ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸ਼ਖਸ ਦੀਆਂ, ਜਿਸ ਨੇ ਆਪਣੇ ਹੱਥ ਤੇ ਰਮਿੰਦਰ ਸਿੰਘ ਆਂਵਲਾ ਲਿਖਵਾ ਰੱਖਿਆ ਹੈ ਔਰ ਐਵੇਂ ਨਹੀਂ ਲਿਖਵਾ ਰੱਖਿਆ, ਰਮਿੰਦਰ ਸਿੰਘ ਆਂਵਲਾ ਦਾ ਇਹ ਫੈਨ ਹੈ ਔਰ ਆਪਣੇ ਫੈਨ ਦੇ ਲਈ ਰਮਿੰਦਰ ਆਂਵਲਾ ਦੇ ਵੱਲੋਂ ਕੀ ਕੀਤਾ ਗਿਆ ਹੈ, ਇਹਨਾਂ ਦੀ ਜ਼ੁਬਾਨੀ ਸੁਣਨੇ। ਕੀ ਨਾਮ ਭਾਜੀ ਤੁਹਾਡਾ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਹੱਥ ਤੇ ਤੁਸੀਂ ਕੀ ਲਿਖਾਇਆ?
ਇਹ ਨਵਿੰਦਰ ਸਿੰਘ ਆਂਵਲਾ ਸਾਹਿਬ ਜੀ।
ਕਾਹਤੋਂ ਲਿਖਾਇਆ?
ਮੇਰੇ ਦਿਲ ਦਾ ਪਿਆਰ ਹੈ ਜੀ ਉਹਨਾਂ ਨਾਲ ਮੈਨੂੰ।
ਅੱਛਾ।
ਮੇਰੇ ਦਿਲ ਵਿੱਚ ਵਸਦਾ ਹੈ ਜੀ ਉਹ ਤਾਂ। ਹਾਂਜੀ।
ਉਹਨਾਂ ਨੇ ਕੀ ਕੀਤਾ ਤੁਹਾਡੇ ਲਈ?
ਆਹ ਮੁੰਡੇ ਦਾ ਮੇਰਾ ਇਲਾਜ ਕਰਾਇਆ ਜੀ।
ਕੀ ਗੱਲ ਹੋ ਗਈ ਸੀ?
ਇਹਦੇ ਤੇ ਦਿਮਾਗ ਦਾ ਅਟੈਕ ਹੋ ਗਿਆ, ਇੱਕ ਪਾਸਾ ਰੁਕ ਗਿਆ ਸ਼ਾਇਦ ਜੀ।
ਅੱਛਾ।
ਹਾਂਜੀ।
ਕਦੋਂ ਦੀ ਗੱਲ ਹੈ?
ਇਹ 3-4 ਦਿਨ ਹੋ ਗਏ ਜੀ।
ਅੱਛਾ, ਫਿਰ ਤੁਸੀਂ ਗੱਲ ਕੀਤੀ ਸੀ?
ਹਾਂਜੀ, ਜੀਤਨ ਆਂਵਲਾ ਨਾਲ ਗੱਲ ਕੀਤੀ ਸਰ।
ਅੱਛਾ।
ਉਹਨਾਂ ਆਖਿਆ, ਇਹ ਕਿਹੜੀ ਗੱਲ ਹੈ ਇਕਬਾਲ ਸਿੰਘ, ਤੁਸੀਂ ਹਸਪੀਟਲ ਲੈ ਚਲੋ, ਮੇਰੇ ਨਾਲ ਗੱਲ ਕਰਾ ਦੇਵੇ ਜੀ।
ਹਾਂ।
ਤੁਹਾਡਾ ਇਲਾਜ ਹੋ ਸੀ। ਇਹ ਤੁਹਾਡਾ ਮੁੰਡਾ ਨਹੀਂ, ਇਹ ਸਾਡਾ ਮੁੰਡਾ ਹੈ ਜੀ।
ਹਾਂ।
ਹਾਂਜੀ।
ਕੀ ਕੰਮ ਕਰਦੇ ਹੋ?
ਆਪਣੇ ਢਾਬੇ ਤੇ ਜੀ।
ਆਪਣੇ ਢਾਬੇ ਤੇ ਨੌਕਰੀ ਕਰਦੇ ਹੋ?
ਹਾਂਜੀ।
ਕਿੰਨੀ ਕੁ ਤਨਖਾਹ ਹੈ?
ਤਨਖਾਹ ਹੈਗੀ 500 ਰੁਪਏ।
5000?
ਨਾ, 500 ਰੁਪਏ ਦਿਹਾੜੀ ਹੈਗੀ ਹੈ।
ਦਿਹਾੜੀ ਮਿਲਦੀ ਹੈ?
ਹਾਂਜੀ।
ਅੱਛਾ, ਮੁੰਡਾ ਕੀ ਕੰਮ ਕਰਦਾ?
ਇਹ ਵੀ ਢਾਬੇ ਤੇ ਜੀ।
ਉਸੇ ਢਾਬੇ ਤੇ?
ਹਾਂਜੀ।
ਅੱਛਾ।
ਹਾਂਜੀ।
ਤੇ ਇਲਾਜ ਜੋਗੇ ਪੈਸੇ ਨਹੀਂ ਸੀ?
ਨਹੀਂ, ਇਲਾਜ ਤਾਂ ਅੱਗੇ ਕੀਤੇ ਨੇ ਕੁਛ।
ਹਾਂ।
ਤੇ ਉਹਨਾਂ ਆਖਿਆ ਹੁਣ ਉਹਨੂੰ ਅੱਗੇ ਲੈ ਕੇ ਜੀ ਆਪਣੀ ਗੰਗਾ ਨਗਰ।
ਅੱਛਾ।
ਉੱਥੇ ਇਹਨੇ ਟੈਸਟ ਟੂਸਟ ਕਰਵਾ ਕੇ ਲਿਆਂਦਾ ਜੀ।
ਹਾਂ।
ਮੇਰੇ ਵੱਡੇ ਵੀਰ ਨੇ, ਉਹਦਾ ਕੰਮ ਹੈ ਜੀ।
ਅੱਛਾ।
ਹਾਂਜੀ।
ਅੱਛਾ, ਅੱਛਾ। ਹੁਣ ਫਿਰ ਆਂਵਲਾ ਸਾਹਿਬ ਨੇ ਇੱਥੇ ਇਲਾਜ ਕਰਾਇਆ?
ਹਾਂਜੀ।
ਕੀ ਕਹਿਣਾ ਚਾਹੋਗੇ? ਆਂਵਲਾ ਸਾਹਿਬ ਵੇਖ ਰਹੇ ਆ ਵੀਡੀਓ।
ਹਾਂਜੀ, ਬਹੁਤ ਉਹਨਾਂ ਦਾ ਮੈਂ ਧੰਨਵਾਦ ਹੈਗਾ। ਬਹੁਤ ਮੇਰੇ ਨਾਲ ਪਿਆਰ ਹੈਗਾ ਉਹਨਾਂ ਨਾਲ। ਮੇਰੇ ਤਾਂ ਮਨ ਵਿੱਚ ਵਸਦੇ ਜੀ ਐਮਐਲਏ ਸਾਹਿਬ।
ਫਿਰ ਐਤਕੀ ਜੇ ਐਮਪੀ ਦੇ ਖੜੇ ਹੋ ਗਏ, ਫਿਰ ਵੋਟ ਪਾਓਗੇ?
ਹਾਂਜੀ, ਇਹ ਜ਼ਰੂਰ। ਅੱਗੇ ਹੋਰ ਕਿੱਥੇ ਪੁੱਛਦੇ ਆ ਕਿ ਕਿੱਥੇ ਪਾਈ ਆ, ਆਪਣੇ ਪਾਉਣੇ ਜੀ।
ਅੱਛਾ, ਕਿਹੜੀ ਮਰਜ਼ੀ ਪਾਰਟੀ ਵੱਲੋਂ ਖੜੇ ਹੋ ਜਾਣ?
ਹਾਂ, ਕਿੱਥੇ ਮਰਜ਼ੀ ਖੜੇ ਹੋ ਜਾਣ।
ਅੱਛਾ, ਭਾਵੇਂ ਆਜ਼ਾਦ ਖੜ ਜਾਣ?
ਹਾਂ, ਕਿੱਥੇ ਮਰਜ਼ੀ ਖੜੇ, ਆਪਾਂ ਤਾਂ ਉਹਨਾਂ ਨਾਲ ਹੀ ਖੜੇ ਆ ਜੀ।
ਅੱਛਾ।
ਹਾਂਜੀ।
ਤਾਂ ਬਿਲਕੁਲ ਇਹ ਹੁੰਦੇ ਆ ਫੈਨ, ਕਹਿੰਦੇ ਵੀ ਅਸੀਂ ਰਮਿੰਦਰ ਆਂਵਲਾ ਦੇ ਫੈਨ ਆ। ਹੱਥ ਤੇ ਇਹਨਾਂ ਨੇ ਟੈਟੂ ਬਣਵਾ ਰੱਖਿਆ ਹੈ। ਤਾਂ ਇਹਨਾਂ ਦੇ ਲੜਕੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਕੀ ਗੱਲ ਹੋ ਗਈ ਸੀ ਬਾਈ ਜੀ ਤੁਹਾਨੂੰ?
ਬਸ ਜੀ, ਪੇਟ ਖਰਾਬ ਹੋਇਆ ਸੀਗਾ ਇੱਕ ਦਿਨ ਤੇ ਰਾਤ ਨੂੰ ਜ਼ਿਆਦਾ ਹੋ ਗਈ, ਦਿੱਕਤ ਆ ਗਈ।
ਅੱਛਾ।
ਹਾਂਜੀ, ਹੱਥ ਰੁਕ ਗਿਆ ਸੀ ਇੱਕ ਸਾਈਡ ਤੇ। ਹੁਣ ਤਾਂ ਠੀਕ ਹੈ ਕੁਛ।
ਹੁਣ ਠੀਕ ਹੋ?
ਹਾਂਜੀ, ਹਾਂਜੀ।
ਤੇ ਟ੍ਰੀਟਮੈਂਟ ਇੱਥੇ, ਇਹ ਕਿਹੜਾ ਹਸਪਤਾਲ ਹੈ?
ਮੇਰੋਗ ਹਸਪੀਟਲ ਹੈ।
ਅੱਛਾ।
JALALABAD.
ਅੱਛਾ, ਕਿੰਨੇ ਕਰਾਇਆ ਟ੍ਰੀਟਮੈਂਟ?
ਆਪਣੇ ਐਮਐਲਏ ਸਾਹਿਬ ਰਮਿੰਦਰ ਆਂਵਲਾ ਜੀ।
ਆਂਵਲਾ ਜੀ ਨੇ ਕਰਾਇਆ?
ਹਾਂਜੀ, ਹਾਂਜੀ।
ਅੱਛਾ, ਤੁਹਾਡੇ ਫਾਦਰ ਸਾਹਿਬ ਫੈਨ ਹੈ ਉਹਨਾਂ ਦੇ?
ਹਾਂਜੀ, ਹਾਂਜੀ।
ਹੱਥ ਤੇ ਹੀ ਲਿਖਾ ਛੱਡਿਆ। ਤੁਸੀਂ ਵੀ ਉਹਨਾਂ ਦੇ ਫੈਨ ਹੋ?
ਹਾਂਜੀ, ਹਾਂਜੀ, ਬਿਲਕੁਲ ਜੀ, ਸਾਰੀ ਫੈਮਿਲੀ ਸਾਰੀ ਆਪਣੀ।
ਅੱਛਾ, ਹੁਣ ਕੀ ਕਹਿਣਾ ਚਾਹੋਗੇ?
ਬਸ ਉਹਨਾਂ ਦਾ ਧੰਨਵਾਦ ਕਰਦੇ ਆ, ਮੇਰੀ ਜਾਨ ਬਚਾਤੀ ਉਹਨਾਂ ਨੇ।
ਹਾਂ, ਠੀਕ ਹੈ। ਇਹ ਕੌਣ ਨੇ ਨਾਲ?
ਦਾਦਾ ਜੀ ਨੇ।
ਦਾਦਾ ਜੀ। ਜੀ ਬਾਪੂ ਜੀ, ਕੀ ਕਹਿਣਾ ਚਾਹੋਗੇ?
ਹਾਂਜੀ।
ਲੀਡਰ ਤਾਂ ਚਲੋ ਹਰੇਕ ਆਪਦੀ ਆਪਦੀ ਥਾਂ ਤੇ ਵਧੀਆ ਹੁੰਦਾ ਹੈ। ਆਂਵਲਾ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਹੈ।
ਆਵਲਾ ਸਾਹਿਬ ਸਾਡੇ ਦੇਖਦੇ ਆ।
ਪਰਿਵਾਰ ਦੇ ਨਾਲ ਮਿਲਾ ਰਹੇ ਆ। ਇਹ ਨੌਜਵਾਨ ਹੈ, ਇਸ ਨੂੰ ਪੈਰਾਲਾਈਜ਼ ਦਾ ਅਟੈਕ ਹੋਇਆ ਸੀ ਤਾਂ ਰਮਿੰਦਰ ਆਂਵਲਾ ਦੇ ਫੈਨ ਨੇ। ਇਹ ਇਹਨਾਂ ਦੇ ਪਿਤਾ ਨੇ ਜਿਨ੍ਹਾਂ ਨੇ ਆਪਣੇ ਹੱਥ ਦੇ ਉੱਤੇ ਰਮਿੰਦਰ ਸਿੰਘ ਆਂਵਲਾ ਦਾ ਨਾਮ ਜਿਹੜਾ ਹੈਗਾ ਉਹ ਖੁਦਵਾ ਰੱਖਿਆ ਹੈ। ਤਾਂ ਜਦ ਤਕਲੀਫ ਪਈ ਤਾਂ ਫਿਰ ਇਹਨਾਂ ਨੇ ਆਪਣੇ ਮਹਿਬੂਬ ਲੀਡਰ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਇਹਨਾਂ ਦਾ ਇਲਾਜ ਜਿਹੜਾ ਹੈਗਾ ਉਹ ਇੱਥੇ ਕਰਵਾਇਆ। ਤਾਂ ਹੁਣ ਧੰਨਵਾਦ ਜਿਹੜਾ ਹੈ ਉਹ ਸਾਰਾ ਪਰਿਵਾਰ ਕਰ ਰਿਹਾ ਰਮਿੰਦਰ ਆਂਵਲਾ।
ਹਾਂਜੀ, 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 ਬਹੁਤ ਮੈਨੂੰ ਧੰਨਵਾਦ ਉਹਨਾਂ ਦਾ, ਬਹੁਤ ਪਿਆਰ ਹੈ ਜੀ। ਮੈਂ ਤਾਂ ਉਹਨਾਂ ਦੇ ਸੁਪਨਿਆਂ ਵਿੱਚ ਹੀ ਮੇਰੇ ਆਉਂਦੇ ਰਹਿੰਦੇ ਜੀ ਮੇਰੇ ਕੋਲ।
ਤਾਂ ਇਸ
ਮੈਂ ਸਰ ਨੂੰ ਕਿਹਾ, ਮੈਂ ਕਿਹਾ ਮੇਰੇ ਢਾਬੇ ਤੇ ਕਿਤੋਂ ਲੰਘੋ, ਮੈਨੂੰ ਮਿਲ ਕੇ ਜਾਓ, ਮੇਰਾ ਮਨ ਖੁਸ਼ ਹੋ ਜਾਂਦਾ ਜੀ ਕਿਤੋਂ ਆਉਂਦੇ ਜੀ।
ਤਾਂ ਬਿਲਕੁਲ ਇਸ ਕਦਰ ਇੱਕ ਲੀਡਰ ਦਾ ਜਿਹੜਾ ਕੀ ਹੈ ਮਾਣ ਸਤਿਕਾਰ ਤੇ ਲੀਡਰ ਨੂੰ ਇਹ ਪਿਆਰ ਕਰਦੇ ਆ ਤੇ ਲੀਡਰ ਦੇ ਵੱਲੋਂ ਵੀ ਆਪਣੇ ਫੈਨ ਦਾ, ਆਪਣੇ ਚਾਹਣ ਵਾਲੇ ਦਾ ਧਿਆਨ ਰੱਖਿਆ ਗਿਆ। ਜਦ ਪਰਿਵਾਰ ਤੇ ਮੁਸੀਬਤ ਪਈ ਤਾਂ ਫਿਰ ਉਹਨਾਂ ਨੇ ਅੱਗੇ ਵੱਧ ਕੇ ਆਪਣੀ ਜੇਬ ਦੇ ਵਿੱਚੋਂ ਇਲਾਜ ਕਰਵਾਇਆ ਔਰ ਨੌਜਵਾਨ ਇਸ ਟਾਈਮ ਬਿਲਕੁਲ ਦਰੁਸਤ ਹੈ। ਕੀ ਨਾਮ ਵੀਰੇ ਤੁਹਾਡਾ ਨਾਮ?
ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ।
ਕਿੱਥੇ ਕੰਮ ਕਰਦੇ ਹੋ?
ਆਪਣੇ ਢਾਬੇ ਤੇ ਜੀ।
ਆਪਣਾ ਢਾਬਾ ਇੱਥੇ ਜਲਾਲਾਬਾਦ ਹੀ?
ਜਲਾਲਾਬਾਦ।
ਰੋਡ ਦੇ ਉੱਤੇ ਹੀ?
ਰੋਡ ਤੇ।
ਹਾਂਜੀ।
ਚਲੋ, ਹੁਣ ਠੀਕ ਹੋ?
ਹਾਂਜੀ, ਹਾਂਜੀ।
ਆਂਵਲਾ ਸਾਹਿਬ ਨੂੰ ਕੀ ਕਹਿਣਾ ਹੈ?
ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਚਲੋ ਠੀਕ ਹੈ, ਧੰਨਵਾਦ।
ਤੇ ਅਸੀਂ ਐਮਐਲਏ ਸਾਹਿਬ ਨੂੰ ਮਿਲਣਾ ਚਾਹੁੰਦੇ ਹੈਗੇ ਆ, ਕਿਤੋਂ ਸਾਡੇ ਆ ਕੇ ਮਿਲਣ ਆ ਕੇ।
ਨਹੀਂ ਨਹੀਂ, ਬਿਲਕੁਲ ਆਪਾਂ ਵੀਡੀਓ ਉਹਨਾਂ ਤੇ ਪਹੁੰਚਾਵਾਂਗੇ ਤੇ ਜਦੋਂ ਇੱਥੋਂ ਲੰਘਣ ਤਾਂ ਆਂਵਲਾ ਸਾਹਿਬ, ਤੁਹਾਨੂੰ ਵੀ ਰਿਕੁਐਸਟ ਹੈ, ਜੇ ਵੀਡੀਓ ਵੇਖ ਰਹੇ ਹੋ ਤਾਂ ਬਾਈ ਹੁਣਾਂ ਨੂੰ ਮਿਲਿਆ ਜੇ ਜ਼ਰੂਰ ਇੱਕ ਵਾਰੀ, ਇਹ ਤੁਹਾਨੂੰ ਮਿਲਣਾ ਚਾਹੁੰਦੇ ਆ। ਤਾਂ ਫਿਲਹਾਲ ਇੱਕ ਹੋਰ ਜਿਹੜਾ ਹੈਗਾ ਨੇਕੀ ਦਾ, ਆਪਦੀ ਦਰਿਆਦਿਲੀ ਦਾ ਸਬੂਤ ਦਿੱਤਾ ਗਿਆ ਹੈ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਂਵਲਾ ਹੋਰਾਂ ਦੇ ਵੱਲੋਂ।